ਬਹੁਤ ਵਧੀਆ ਤਰੀਕਾ ਤੁਹਾਡਾ ਤਾਂ ਜੀ ਹੈ।
ਹਾਂ।
ਪੈਸੇ ਦੀ ਫਿਕਰ ਨਹੀਂ ਲੱਗਦੀ ਕਦੀ ਵੀ ਪੈਸੇ ਨਹੀਂ ਆਏ?
ਨਹੀਂ, ਕੋਈ ਫਿਕਰ ਨਹੀਂ ਹੈ, ਉਹ ਦੇਣ ਵਾਲਾ ਉੱਪਰ ਬੈਠਾ ਹੈ, ਸਾਨੂੰ ਉਹਦੇ 'ਤੇ ਭਰੋਸਾ ਹੈ।
ਕੋਈ ਗਾਹਕ ਮਾਰ ਜੂਗਾ ਪੈਸੇ?
ਮਾਰ ਜਾਓ, ਅਸੀਂ ਉਹਦੇ ਦੇਣੇ ਆ, ਪਿਛਲੇ ਜਨਮ ਦੇ ਲੈ ਗਿਆ ਉਹ।
ਅੱਛਾ, ਇਦਾਂ ਵੀ ਹੈ?
ਐਦਾਂ ਵੀ ਆ ਸਾਡੇ ਮਨ 'ਚ।
ਇਹ ਵੀ ਕਹਾਣੀ ਹੈ।
ਹਾਂ, ਸਾਡੇ ਮਨ 'ਚ ਇਹ ਵੀ ਗੱਲ ਹੈਗੀ ਆ।
ਅੱਛਾ।
ਅਗਰ ਉਹ ਨਹੀਂ ਦਿੰਦਾ ਤਾਂ ਅਸੀਂ ਹੋ ਸਕਦਾ ਅਸੀਂ ਉਹਦਾ ਦੇਣਾ ਹੋਵੇ, ਉਹ ਲੈ ਗਿਆ, ਅਸੀਂ ਭੁੱਲ ਗਏ ਦੇਣ ਲੈ।
ਹੂੰ ਇਹ ਦੁਕਾਨ ਇਹ ਵਹੀ ਵਹੀ ਖਾਤਾ ਬੈਲੈਂਸ ਹੋ ਰਿਹਾ ਹੈ।
ਹਾਂ, ਬਰਾਬਰ ਹੋ ਰਿਹਾ, ਸਾਡੇ ਪੈਸੇ ਕਿਤੇ ਨਹੀਂ ਜਾਣੇ ਹੈ।
ਅੱਛਾ।
ਸਾਡੇ ਪੈਸੇ ਆ ਜਾਣੇ ਆ।
ਕਮਾਲ ਹੈ। ਇਹ ਦੁੱਗਰੀ ਦੇ ਵਿੱਚ ਤੁਸੀਂ ਆ ਕੰਮ ਖੋਲ੍ਹਿਆ, ਛੋਟੀ ਜਿਹੀ ਦੁਕਾਨ ਹੈ, ਪਰ ਤੁਹਾਡਾ ਜਿਗਰਾ ਬਹੁਤ ਵੱਡਾ ਹੈ।
ਹਾਂਜੀ, ਹਾਂ।
ਔਰ ਤੁਸੀਂ, ਮੈਂ ਕਹਿੰਦਾ, ਇਹ ਪਹਿਲੇ ਦੁਕਾਨਦਾਰ ਦੇਖਿਆ ਵੀ ਪੈਸੇ ਨਹੀਂ ਮੰਗਣੇ ਹੈ ਜੀ।
ਅਸੀਂ ਪਰਮਾਤਮਾ 'ਤੇ ਭਰੋਸਾ ਰੱਖਦੇ ਆ ਹਰ ਵੇਲੇ ਚੌਵੀ ਘੰਟੇ।
ਹਾਂ। ਹੂੰ
ਰੋਟੀ ਪਰਮਾਤਮਾ ਦਿੰਦਾ ਹੈ ਸਾਨੂੰ, ਕੋਈ ਰੋਟੀ ਕੋਈ ਨਹੀਂ ਦਿੰਦਾ, ਪਰਮਾਤਮਾ ਰੋਟੀ ਦੇ ਰਿਹਾ।
ਹੂੰ।
ਲੇਕਿਨ ਸਾਡੇ ਮਨ 'ਚ ਹੈ ਵੀ ਸਾਡੇ ਦਰਵਾਜ਼ੇ 'ਤੇ ਆਇਆ ਹੋਇਆ ਕੋਈ ਬੰਦਾ ਖਾਲੀ ਨਾ ਜਾਵੇ, ਘਰੋਂ ਆਇਆ ਹੈ ਉਹਦੇ।